garhshankar ਦੇ ਬੰਗਾ ਰੋਡ ਤੇ ਬੀਤੀ ਰਾਤ ਇੱਕ ਕੋਰੀਅਰ ਕੰਪਨੀ ਦੇ ਦਫ਼ਤਰ ਵਿੱਚ ਚੋਰਾਂ ਵੱਲੋਂ ਸੰਨ ਲਾ ਕੇ ਉਸ ਦਾ ਸੇਫ ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਸਟੋਰ ਕਰਨ ਵਾਲੇ ਡੀਵੀਆਰ ਨੂੰ ਚੋਰੀ ਕਰਕੇ ਚੋਰ ਲੈ ਗਏ। ਕੰਪਨੀ ਦੇ ਮੈਨੇਜਰ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਉਸ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ। ਪੁਲਿਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ।
ਇਹਦੇ ਸਕਰੂ ਲੱਗੇ ਹੁੰਦੇ ਆ ਇੱਥੇ ਇੱਥੇ ਸੇਫ ਹੁੰਦਾ ਹੈ ਅਲਮਾਰੀ ਦੇ ਵਿੱਚ ਹੀ ਸੇਫ ਸੀ। ਆਹ ਜਿਹੜਾ ਸਮਾਨ ਆ, ਅਲਮਾਰੀ ਵਿੱਚੋਂ ਕੱਢ ਕੇ ਉਹਨਾਂ ਦਾ ਪ੍ਰਿੰਟਰ ਰੋਲ ਵਗੈਰਾ ਸਾਰੇ ਕੱਢ ਕੇ ਸੁੱਟ ਤੇ ਬਾਹਰ ਤੇ ਵਿੱਚੋਂ ਸੇਫ ਸਣੇ ਅਲਮਾਰੀ ਡੀਵੀਆਰ ਵੀ ਲੈ ਗਏ, ਡੀਵੀਆਰ ਸਿਸਟਮ ਸਾਰਾ ਲੈ ਗਏ, ਕੈਮਰਾ ਬੰਦ ਕਰ ਗਏ, ਭੰਨ ਗਏ ਉਹਨਾਂ ਦਾ ਕੋਈ ਵੀ ਹੋਇਆ। ਸਾਰੇ ਪਤਾ ਨਹੀਂ ਕਿਸ ਹਿਸਾਬ ਨਾਲ ਲੋਕ ਪੱਟ ਕੇ ਲੈ ਗਏ, ਸਾਰੇ ਲੋਕ ਹੀ ਲੈ ਗਏ। ਮੈਂ ਨਾਮ ਹੈਗਾ ਨਿਰਮਲ ਸਿੰਘ, ਅਹ ਸੈਲਾ ਕਲਾਂ ਦਾ ਰਹਿਣ ਵਾਲਾ ਹਾਂ। garhshankar garhshankar ਬੰਗਾ ਰੋਡ ਤੇ ਡਿਲੀਵਰੀ ਕੋਰੀਅਰ ਸਰਵਿਸ ਮੇਰਾ ਆਫਿਸ ਆ, ਕੰਪਨੀ ਡਿਲੀਵਰੀ ਲਿਮਟਿਡ, ਉੱਥੇ ਮੈਂ ਬ੍ਰਾਂਚ ਮੈਨੇਜਰ ਹਾਂ। ਐਕਚੁਅਲੀ ਨਾ ਸਵੇਰੇ ਰਾਤੀ ਬਾਰਾਂ ਕੁ ਵਜੇ ਓਨਰ ਦੱਸ ਰਹੇ ਆ ਕਿ ਖੜਾਕਾ ਆਵਾਜ਼ ਹੀ ਆ ਰਹੀ ਸੀ, ਕੋਈ ਚੀਜ਼ ਦਾ ਖੜਾਕਾ ਹੋ ਰਿਹਾ ਸੀਗਾ ਤੇ ਉਹਨਾਂ ਨੇ ਨਿਕਲ ਕੇ ਬਾਹਰ ਦੇਖਿਆ ਤੇ ਦੋ ਤਿੰਨ ਮੁੰਡੇ ਖੜੇ ਸੀਗੇ ਦੂਸਰੀ ਸਾਈਡ ਤੇ ਮੌਕੇ ਨੂੰ ਜੱਜਮੈਂਟ ਉਹਨਾਂ ਨੂੰ ਹੋਈ ਨਹੀਂ ਕਿ ਅੰਦਰ ਚੋਰੀ ਹੋ ਰਹੀ ਹੈ। ਜਦੋਂ ਮਾਰਨਿੰਗ ਉਹਨਾਂ ਨੇ ਆ ਕੇ ਦੇਖੀ, ਮਾਰਨਿੰਗ ਸ਼ਟਰ ਉਹਨਾਂ ਦਾ, ਸੌਰੀ, ਉਹਨਾਂ ਦਾ ਜਿਹੜਾ ਗੇਟ ਹੈਗਾ ਉਹ ਬੰਦ ਕਰਕੇ ਚਲੇ ਗਏ। ਜਦੋਂ ਮਾਰਨਿੰਗ ਉਹ ਥੱਲੇ ਆਣੇ ਆ ਕੇ ਉਹਨਾਂ ਨੇ ਦੇਖਿਆ ਕਿ ਗੇਟ ਸਾਡਾ ਬੰਦ ਆ, ਉਹਨਾਂ ਨੇ ਖੁਲਾਇਆ ਬਾਹਰੋਂ ਤੇ ਉਹ ਜਦੋਂ ਉਹਨਾਂ ਨੇ ਬਾਹਰੋਂ ਖੁਲਾਇਆ ਕਿ ਬਾਹਰ ਨਿਕਲ ਕੇ ਦੇਖਿਆ ਤੇ ਸਾਡਾ ਜਿਹੜਾ ਇਹ ਆਫਿਸ ਆ, ਇਹਦਾ ਸ਼ਟਰ ਪੱਟਿਆ ਹੋਇਆ ਸੀਗਾ। ਤੇ ਨਾਲੇ ਉਹਨਾਂ ਨੇ ਮੈਨੂੰ ਜਿੱਦਾਂ ਹੀ ਕਾਲ ਕੀਤੀ, ਮੈਂ ਉਸ ਵੇਲੇ ਹੀ ਆਇਆ ਤੇ ਉਹਨਾਂ ਦੀ ਮਾਰਨਿੰਗ ਕਾਲ ਆਈ ਪੰਜ ਕੁ ਵਜੇ, ਮੈਂ ਨਾਲ ਹੀ ਉੱਠ ਕੇ ਉਸ ਵੇਲੇ ਆ ਕੇ ਜਦੋਂ ਦੇਖਿਆ ਤੇ ਸ਼ਟਰ ਪੱਟ ਹੋਇਆ ਸੀਗਾ ਤੇ ਮੈਂ ਤੁਰੰਤ ਪੁਲਿਸ ਨੂੰ ਫੋਨ ਕੀਤਾ। ਫੋ- ਜਦੋਂ ਪੁਲਿਸ ਇੱਥੇ ਅੰਦਰ ਆਈ ਤੇ ਅੰਦਰ ਵੜ ਕੇ ਦੇਖਿਆ ਤੇ ਸਾਡਾ ਜੋ ਹੈਗਾ ਸੀ ਸਮਾਨ ਸੇਫ ਸੀਗਾ, ਅਲਮਾਰੀ ਸੀਗੀ, ਅਲਮਾਰੀ ਵਿੱਚ ਸੇਫ ਸੇਫ ਸੀਗਾ, ਸੇਫ ਦੇ ਵਿੱਚ ਕੈਸ਼ ਸੀਗਾ ਤੇ ਡਿਲੀਵਰੀ ਕੋਰੀਅਰ, ਤੁਹਾਨੂੰ ਪਤਾ ਕੋਰੀਅਰ ਕੰਪਨੀ ਆ, ਪਾਰਸਲ ਹੁੰਦੇ ਮਹਿੰਗੇ ਮਹਿੰਗੇ ਕਾਫੀ, ਸਾਡੇ ਕੋਲ ਕੈਸ਼ ਸੀਗਾ ਤੇ ਜੋ ਅੰਦਰ ਅਮ, ਜਿਹੜੇ ਕੀਮਤੀ ਡਾਕੂਮੈਂਟ ਵਗੈਰਾ ਸੀਗੇ, ਉਹ ਸਾਰਾ ਕੁਝ ਉਹ ਪੱਟ ਕੇ ਲੈ ਗਏ ਆ। ਤੇ ਡੀਵੀਆਰ ਕੈਮਰਾ ਸਿਸਟਮ ਸਾਡਾ ਜੋ ਕਿ ਖਰਾਬ ਕਰ ਦਿੱਤਾ ਹੈ, ਡੀਵੀਆਰ ਵੀ ਲੈ ਗਏ ਆ। ਮੇਰੀ ਬਸ ਇਹੀ ਹੈ ਕਿ ਪੁਲਿਸ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਆ ਕਿ ਇਹ ਚੋਰਾਂ ਨੂੰ ਫੜਿਆ ਜਾਵੇ ਤੇ ਸਾਡਾ ਜਿਹੜਾ ਸਾਡਾ ਜੋ ਕੀ ਹੈ ਇਹ ਇਨਸਾਫ ਕੀਤਾ ਜਾਵੇ।